ਹਾਂਜੀ, ਆਪਣਾ ਅੱਜ ਅਸੀਂ ਸਾਡਾ ਪਿੰਡ ਗੰਢੂਆਂ ਭਾਈ ਮੁਗਲੂ ਜੀ ਦੇ ਵਾਰਸ ਆਪਣੇ ਫਤਿਹਗੜ੍ਹ ਜੋ ਬਸਾਨ ਟਿੱਬਾ ਕਹਿੰਦੇ ਅਸੀਂ, ਉੱਥੇ ਖੇਤ ਆ ਸਾਡੇ ਪਿੰਡੋਂ ਭਾਈ ਮੁਗਲੂ ਜੀ ਦੇ ਵਾਰਸਾਂ ਦਾ, ਬੂਟਰਾਂ ਦੇ ਮਨਦੀਪ ਸਿੰਘ, ਉਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜੀ, ਜੋ ਅੱਜ ਜਿਨ੍ਹਾਂ ਚੀਜ਼ਾਂ ਦੀ ਆਪਾਂ ਨੂੰ ਲੋੜ ਆ, ਕਿਉਂਕਿ ਪਹਿਲਾਂ ਤੁਹਾਨੂੰ ਪਤਾ ਵੀ ਅੰਤ ਦੀ ਗਰਮੀ ਪਈ ਆ। ਇਹ ਕਿਉਂ ਗਰਮੀ ਪਈ ਆ ਇਹ ਸਾਰਿਆਂ ਨੂੰ ਪਤਾ ਹੈਗਾ, ਪਰ ਇਸ ਨੌਜਵਾਨ ਨੇ ਇੱਕ ਬਹੁਤ ਵਧੀਆ ਸੋਚ ਰੱਖੀ ਆ, ਜਿਸ ਨੇ ਆਪਣੇ ਖੇਤ ਦੇ ਵਿੱਚ, ਇੱਥੇ ਇਹਦੀ ਤਿੰਨ ਏਕੜ ਜ਼ਮੀਨ ਆ ਭਰਾਵੋ, ਤਿੰਨ ਏਕੜ ਖੇ ਜ਼ਮੀਨ ਦੇ ਵਿੱਚ ਖੇਤੀ ਕਰਦਾ ਇਹ ਇੱਥੇ, ਬਾਕੀ ਹੋਰ ਵੀ ਜ਼ਮੀਨ ਹੈ, ਪਰ ਇਸ ਨੌਜਵਾਨ ਨੇ ਸੋਚਿਆ ਵੀ ਘੱਟੋ ਘੱਟ ਚਾਰ ਚਾਰ ਕਨਾਲ ਜ਼ਮੀਨ, ਤਕਰੀਬਨ ਅੱਧਾ ਕਿੱਲਾ, ਇਹਨਾਂ ਨੇ ਇੱਥੇ ਆਪਣਾ ਜੰਗਲ ਲਾਇਆ ਜੀ। ਲਾ ਰਹੇ ਨੇ, ਬੂਟੇ ਪਹੁੰਚ ਚੁੱਕੇ ਨੇ ਅਤੇ ਖੱਡਿਆਂ ਦੇ ਵਿੱਚ ਬੂਟੇ ਰੱਖਤੇ ਅਤੇ ਭਰਾ ਇਹਨਾਂ ਨੂੰ ਦੇ ਕੇ ਗਏ ਨੇ ਬੂਟੇ। ਅਤੇ ਅੱਜ ਸਾਡੀ ਇਹ ਟੀਮ ਮਨਦੀਪ ਸਿੰਘ ਦੀ ਜੋ ਸੇਵਾ ਕਰ ਰਹੀ ਹੈ ਬੂਟੇ ਲਾਉਣ ਦੀ, ਵਾਤਾਵਰਨ ਨੂੰ ਵਧੀਆ ਤੰਦਰੁਸਤ ਬਣਾਉਣ ਲਈ ਇਹ ਨੌਜਵਾਨ ਦਾ, ਇਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਭਰਾਵੋ ਯੋਗਦਾਨ ਆ। ਅੱਜ ਇਹਨਾਂ ਦੇ ਖੇਤ ਦੇ ਵਿੱਚ ਅਸੀਂ ਪਹੁੰਚੇ ਹਾਂ ਅਤੇ ਇਹਨਾਂ ਦਾ ਜੋ ਜੰਗਲ ਲਾ ਰਹੇ ਨੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਵੀ ਦੇਖੋ, ਕੋਈ ਬਾਹਲੀ ਵੱਡੀ ਜਾਇਦਾਦ ਦਾ ਇਹ ਮਾਲਕ ਨਹੀਂ ਹੈ ਨੌਜਵਾਨ, ਇਹ ਥੋੜ੍ਹੇ ਏਕੜਾਂ ਦਾ ਮਾਲਕ ਆ, ਜਿਹੜੇ ਦੇ ਮਨ ਦੇ ਵਿੱਚ ਜਿਹਨੇ ਸੋਚਿਆ ਵੀ ਅਸੀਂ ਵੀ ਕੁਛ ਨਾ ਕੁਛ ਇਸ ਵਾਤਾਵਰਨ ਨੂੰ ਸੁਧਾਰਨ ਲਈ ਕੁਛ ਨਾ ਕੁਛ ਅਸੀਂ ਜ਼ਰੂਰ ਇਸ ਵਾਤਾਵਰਨ ਦੇ ਵਿੱਚ ਯੋਗਦਾਨ ਪਾਈਏ। ਉਹ ਯੋਗਦਾਨ ਨੌਜਵਾਨ ਵੀਰ ਅੱਧੇ ਏਕੜ ਦੇ ਵਿੱਚ ਜਿਹੜਾ ਅੱਜ ਪੂਰਾ ਵਧੀਆ ਜੰਗਲ ਲਾ ਰਿਹਾ ਹੈਗਾ ਪੂਰੇ ਸ਼ੌਂਕ ਦੇ ਨਾਲ। ਬਾਕੀ ਇਹ ਤਿੰਨ ਏਕੜ ਜ਼ਮੀਨ ਖੇਤੀ ਕਰਦਾ ਜਿਹੜੀ ਇੱਥੇ ਟਿੱਬੇ ਦੇ ਉੱਪਰ, ਜੋ ਸਾਡੇ ਬੇਰੀਆਂ ਵਾਲਾ ਖੇਤ ਟਿੱਬਾ ਵੱਜਦਾ, ਬੂਟਰਾਂ ਦੇ ਲਾਣੇ 'ਚੋਂ ਵੱਜਦੇ ਰਹੇ ਉੱਥੇ, ਮਤਲਬ ਇਹਨੇ ਅੱਜ ਤੱਕ ਤਿੰਨ ਏਕੜਾਂ ਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਪਾਇਆ, ਨਾ ਇਹਨੇ ਕੋਈ ਸਪਰੇਅ ਕੀਤੀ, ਨਾ ਕੋਈ ਰੇਹ ਪਾਇਆ, ਨਾ ਖਾਦ ਪਾਈ। ਇਹ ਬਿਨਾਂ ਦੇਸੀ ਰੇਹ ਪਾ ਕੇ, ਦੇਸੀ ਦਵਾਈਆਂ ਕਰਕੇ ਇਸ ਤਿੰਨ ਕੁ ਏਕੜ ਜ਼ਮੀਨ ਨੂੰ ਦੇ ਵਿੱਚੋਂ ਪੈਦਾਵਾਰ ਕੱਢ ਰਿਹਾ ਭਰਾਵੋ। ਅਤੇ ਉਹਦੇ ਵਿੱਚ ਹੀ ਇਹਨੇ ਅੱਧਾ ਏਕੜ, ਇੱਕ ਅੱਧਾ ਕਿੱਲਾ ਜ਼ਮੀਨ ਦਾ ਮਤਲਬ ਇਸ ਜੰਗਲ ਦੇ ਵਿੱਚ ਲਾਇਆ। ਪਰ ਇਹ ਮਨਦੀਪ ਸਿੰਘ ਨਾਲ ਦੋ ਆਪਾਂ ਤੁਹਾਡੀਆਂ ਗੱਲਾਂ ਕਰਾਉਣੇ ਆ। ਹਾਂਜੀ ਮਨਦੀਪ ਸਿੰਘ ਜੀ, ਤੁਹਾਨੂੰ ਇਹ ਜੰਗਲ ਲਾਉਣ ਲਈ ਤੁਸੀਂ ਨੇ ਕਿਵੇਂ ਸੋਚਿਆ?
ਸੋਚਿਆ ਤਾਂ ਹੈ ਜੀ, ਹੁਣ ਦੇਖੋ ਗਰਮੀ ਪੈ ਰਹੀ ਹੈ, ਇਸ ਟਾਈਮ ਕਿੰਨੀ ਗਰਮੀ ਪਈ ਆ, ਤੇ ਇਸੇ ਵਾਸਤੇ ਆਪਾਂ ਸੋਚਿਆ ਵੀ ਕੁਛ ਨਾ ਕੁਛ ਆਪਾਂ ਨੂੰ ਜਿੰਨਾ ਕੁ ਹੋ ਸਕਦਾ ਉਹਨਾਂ ਆਪਾਂ ਯੋਗਦਾਨ ਪਾਈਏ ਕੁਦਰਤ ਦੇ ਵਿੱਚ।
ਠੀਕ ਆ ਜੀ। ਠੀਕ ਆ ਜੀ।
ਤੇ ਬਾਕੀ ਜਿਹੜੇ ਪੰਛੀ ਨੇ ਉਹ ਘਟਦੇ ਜਾਂਦੇ ਨੇ, ਕਿਉਂਕਿ ਕੋਈ ਦਰਖਤ ਤਾਂ ਆਪਾਂ ਛੱਡਦੇ ਨਹੀਂ ਹੈਗੇ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਆ,
ਤੇ ਹੁਣ ਇਸੇ ਸੋਚ ਰੱਖ ਕੇ ਆਪਾਂ ਇਹ ਜੰਗਲ ਲਾ ਰਹੇ ਹਾਂ ਵੀ ਇਹਦੇ ਵਿੱਚ ਪੰਛੀ ਵੀ ਆਉਣਗੇ ਤੇ ਇਹਦੇ ਨਾਲ ਆਪਾਂ ਨੇ ਵਾਤਾਵਰਨ ਨੂੰ ਵੀ ਬਹੁਤ ਸਹਾਰਾ ਮਿਲੂਗਾ, ਤੇ ਕਿਉਂ ਗਰਮੀਆਂ 'ਚ ਆਪ ਵੀ ਬੈਠਿਆ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀਆਂ ਨਾਲੋਂ ਕੁਦਰਤ ਵਾਸਤੇ ਆਪਾਂ ਕੁਦਰਤ ਨੂੰ ਯੋਗਦਾਨ ਪਾ ਰਹੇ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ, ਤੇ ਇਹਦੇ ਵਾਸਤੇ ਆਪਾਂ ਇਹ ਉਪਰਾਲਾ ਕਰਿਆ ਸੋਚ ਕੇ ਵੀ ਆਪਾਂ ਪੂਰੇ ਸੰਘਣੇ ਦਰਖਤ ਤੇ ਪੂਰੇ ਪੁਰਾਣੇ, ਇਹ ਆਪਣੀ ਰਾਊਂਡ ਗਲਾਸ ਫਾਊਂਡੇਸ਼ਨ ਆ, ਉਹਨਾਂ ਨਾਲ ਮੇਰੀ ਕੰਟੈਕਟ ਹੋ ਗਿਆ, ਫੇਸਬੁੱਕ 'ਤੇ ਦੇਖਿਆ ਸੀ ਮੈਂ ਨੰਬਰ ਉਹਨਾਂ ਦਾ, ਅਤੇ ਉਹਨਾਂ ਨੇ ਆਪਾਂ ਨੂੰ ਇਹ ਪੁਰਾਣੇ ਜਿੰਨੇ ਵੀ ਆਪਣੇ ਪੁਰਾਣੇ ਦਰਖਤ ਨੇ, ਬਣ ਲੈ ਲਓ, ਹੋਰ ਕਰੀਰ, ਇਹ ਪੁਰਾਣੇ ਆਪਾਂ ਨੂੰ ਬੂਟੇ ਪ੍ਰੋਵਾਈਡ ਕਰਾਤੇ ਅਤੇ ਆਪਾਂ ਨੇ ਇਹ ਆਪਣਾ ਲਾ ਲਓ ਵੀ ਇਹ ਅੱਜ ਲਾ ਰਿਹਾ ਅੱਧੇ ਏਕੜ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਰੇ ਆਪਣਾ ਲਗਭਗ ਸਾਰਾ ਤਿੰਨ ਏਕੜ ਜ਼ਮੀਨ ਆ ਅਤੇ ਇਸ ਵਾਰ ਆਪਾਂ ਨੂੰ ਤੀਜਾ ਸਾਲ ਹੋ ਗਿਆ, ਆਪਾਂ ਨੇ ਰੇਹ ਸਪਰੇਅ ਪਦਾਨ ਵਗੈਰਾ ਜਾਂ ਉੱਪਰ ਕੋਈ ਡੀ ਏ ਪੀ ਕੁਛ ਵੀ ਆਪਾਂ ਪਾਉਂਦੇ ਹਾਂ, ਉਹ ਵੀ ਬਿਲਕੁਲ ਬੰਦ ਕਰ ਰੱਖਿਆ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਲੱਸੀ ਵਗੈਰਾ ਤੋਂ ਦੇਸੀ ਸਪਰੇਅ, ਦੇਸੀ ਰੂੜੀ ਦਾ ਰੇਹ, ਅੱਕ ਦੀ ਸਪਰੇਅ ਅਤੇ ਪਾਥੀਆਂ ਦੇ ਪਾਣੀ ਦੀ ਸਪਰੇਅ, ਇਹ ਚੀਜ਼ਾਂ ਨਾਲ ਹੀ ਆਪਾਂ ਉਰੋਂ ਪੈਦਾਵਾਰ ਲੈ ਰਹੇ ਹਾਂ। ਕੋਈ ਜ਼ਿਆਦਾ ਤਾਂ ਆਪਾਂ ਨੂੰ ਲਾਲਚ ਨਹੀਂ ਹੈਗਾ ਪੈਦਾਵਾਰ ਦਾ, ਬਸ ਪਰ ਆਪਣੇ ਪਰਿਵਾਰ ਵਾਸਤੇ ਆਪਣਾ ਸਬਰ ਮਿਲ ਜਾਂਦਾ ਆਪਾਂ ਨੂੰ ਵੀ ਆਪਾਂ ਜਿਹੜੀ ਚੀਜ਼ ਖਾ ਰਹੇ ਹਾਂ ਉਹ 'ਚ ਕੋਈ ਜ਼ਹਿਰ ਨਹੀਂ ਹੈਗੀ, ਅਤੇ ਪਸ਼ੂਆਂ ਵਾਸਤੇ ਹਰਾ ਚਾਰਾ ਆਪਾਂ ਦੁੱਧ ਪੀਂਦੇ ਹਾਂ, ਉਹ 'ਚ ਵੀ ਆਪਾਂ ਕੋਈ ਜ਼ਹਿਰ ਨਹੀਂ ਪਾਉਂਦੇ ਹੈਗੇ।
ਠੀਕ ਹੈ ਜੀ। ਬਹੁਤ ਵਧੀਆ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਸ ਇਸੇ ਸੋਚ ਨੂੰ ਲਾ ਲੈ ਕੇ ਆਪਾਂ ਅੱਗੇ ਵਧ ਰਹੇ ਹਾਂ ਵੀ ਜਿਵੇਂ ਵੀ ਰੱਬ ਆਪਾਂ ਨੂੰ ਅੱਗੇ ਬਖਸ਼ਿਸ਼ ਦੇਊਗਾ, ਆਪਾਂ ਇਹ ਚੀਜ਼ ਨੂੰ ਅੱਗੇ ਦੀ ਅੱਗੇ ਹੋਰ ਵੀ ਅੱਗੇ ਵਧਾਵਾਂਗੇ ਆਪਣਾ।
ਠੀਕ ਠੀਕ
ਮੇਰੀ ਸੋਚ ਇਹੀ ਹੈ ਵੀ ਲਗਭਗ ਜਿੰਨੀ ਵੀ ਸਾਰੀ ਜ਼ਮੀਨ ਆ ਮੇਰੀ ਦੂਸਰੀ ਸਾਈਡ, ਉਹ 'ਚ ਵੀ ਅੱਗੇ ਮੈਂ ਇਹ ਇਹੀ ਕੁਦਰਤੀ ਤੌਰ 'ਤੇ ਖੇਤੀ ਕਰਾਂ ਅਤੇ ਹੋਰ ਲੋਕਾਂ ਨੂੰ ਵੀ ਮੈਂ ਇਹੀ ਕਹਿਣਾ ਵੀ ਤੁਸੀਂ ਆਪਾਂ ਰੇਹ ਸਪਰੇਅ ਘਟਾਓ, ਕਿਉਂਕਿ ਜੇ ਆਪਾਂ ਰੇਹ ਸਪਰੇਅ ਵੀ ਖਤਮ ਕਰਦੇ ਹਾਂ, ਇਹ ਵੀ ਇੱਕ ਕੁਦਰਤੀ ਉਹਦੇ ਵੱਲ ਆ, ਕਿਉਂਕਿ ਜਦੋਂ ਆਪਾਂ ਰੇਹ ਸਪਰੇਅ ਪਾਉਂਦੇ ਹਾਂ ਕੋਈ, ਇਹ ਹਵਾ 'ਚ ਵੀ ਘੁਲਦਾ ਅਤੇ ਮਿੱਟੀ 'ਚ ਵੀ ਜਾਂਦਾ, ਮਿੱਟੀ ਨੂੰ ਵੀ ਖਰਾਬ ਕਰਦਾ, ਅੱਗੇ ਪਾਣੀ 'ਚ ਵੀ ਜਾਂਦੀ ਹੈ ਜਿਹੜੀਆਂ ਆਪਾਂ ਜ਼ਹਿਰਾਂ ਪਾਉਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿਹੜੇ ਆਪਣੇ ਪਸ਼ੂ ਪੰਛੀ ਜਾਨਵਰ ਘੱਟ ਰਹੇ ਨੇ ਗੰਡੋਏ, ਇਹਨਾਂ ਵਾਸਤੇ ਵੀ ਇਹ ਬਹੁਤ ਫਾਇਦਾ ਕਰਦਾ।
ਠੀਕ ਹੈ ਜੀ। ਨਹੀਂ
ਬਹੁਤ ਜ਼ਿਆਦਾ ਇਹ ਚੀਜ਼ਾਂ ਵੱਧਦੀਆਂ ਜਦੋਂ ਆਪਾਂ ਜ਼ਹਿਰਾਂ ਬੰਦ ਕਰਦੇ ਹਾਂ।
ਨਹੀਂ ਤੁਹਾਡੀ ਬਹੁਤ ਵਧੀਆ ਸੋਚ ਹੈ ਜੀ ਨੌਜਵਾਨ ਵੀਰ ਦੀ। ਬਾਕੀ ਵੀ ਨੌਜਵਾਨ ਵੀਰ, ਹਾਂਜੀ ਖਾਲਸਾ ਜੀ, ਤੁਸੀਂ ਵੀ ਦੋ ਸ਼ਬਦ ਬੋਲੋ ਇਹ ਜੰਗਲ ਬਾਰੇ ਵੀ ਤੁਸੀਂ ਇਸ ਨੌਜਵਾਨ ਦੇ ਨਾਲ ਪੂਰੀ ਮਦਦ ਦੇ ਰਹੇ ਹੋ।
ਹਾਂ ਜੀ ਹਾਂ, ਫੁੱਲ ਜੀ।
ਸਾਰੇ ਵੀਰ ਦੋ ਸ਼ਬਦ ਤੁਸੀਂ ਵੀ ਦੱਸੋ ਇਹਨਾਂ ਬਾਰੇ ਵੀ ਇਹਨਾਂ ਦੀ ਵਧੀਆ ਸੋਚ ਆ ਨੌਜਵਾਨ ਮੁੰਡੇ ਦੀ, ਜਿਹੜਾ ਮਤਲਬ ਇਹ ਸੋਚ ਰਿਹਾ ਵੀ ਇਹ ਜਿਹੜਾ ਬਾਗ ਆ ਜਾਂ ਜਿਹੜਾ ਮਤਲਬ ਇਹ ਜੰਗਲ ਆ, ਇਹਨੂੰ ਤੁਸੀਂ ਕਾਮਯਾਬ ਕਰਨਾ ਗਾ।
ਹਾਂ ਜੀ।
ਅਤੇ ਇਹ ਚੰਗੀ ਸੋਚ ਰੱਖਣ ਵਾਲੇ ਭਰਾਵੋ ਨੌਜਵਾਨ ਨੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਭਰਾਵੋ। ਕੁਦਰਤ ਇਹਨਾਂ ਦਾ ਪੂਰਾ ਸਾਥ ਦੇਊਗੀ, ਕਿਉਂਕਿ ਜਦੋਂ ਕੁਦਰਤ ਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਨੇ ਭਰਾਵੋ, ਉਹ ਇਹੋ ਜਿਹੇ ਲੋਕ ਹੋਣੇ ਨੇ। ਦੇਖੋ ਸਾਰੇ ਤਾਂ ਬਿਲਕੁਲ ਨਹੀਂ ਇਹ ਕੰਮ ਕਰਦੇ, ਪਰ ਕੁਛ ਵਿੱਚ ਪੰਜ ਸੱਤ ਪਰਸੈਂਟ ਲੋਕ ਹੁੰਦੇ ਨੇ ਇਹਨਾਂ ਨੌਜਵਾਨਾਂ ਵਰਗੇ, ਜਿਨ੍ਹਾਂ ਨੇ ਬਹੁਤ ਵੱਡੀ ਸੋਚ ਰੱਖ ਕੇ ਸਾਡੇ ਇਸ ਵਾਤਾਵਰਨ ਨੂੰ ਬਚਾਉਣ ਲਈ ਅਤੇ ਲੋਕਾਂ ਨੂੰ ਸਿੱਖਿਆ ਦੇਣ ਲਈ ਵੀ ਵੱਧ ਤੋਂ ਵੱਧ ਬੂਟੇ ਲਾਓ। ਇਹ ਨੌਜਵਾਨ ਆਪਦੇ ਖੇਤ ਦੇ ਤਿੰਨ ਏਕੜ ਦੇ ਆਲੇ ਦੁਆਲੇ ਇਹਨੇ ਵੱਡੀ ਪੱਧਰ 'ਤੇ ਬੂਟੇ ਲਾਏ ਨੇ ਜੀ। ਬਾਕੀ ਇਹਨਾਂ ਦੇ ਦਸ ਬਾਰਾਂ ਕਿੱਲੇ ਜ਼ਮੀਨ ਦੇ ਦੂਜੀ ਸਾਈਡ 'ਤੇ ਨੇ, ਉੱਥੇ ਵੀ ਇਹਨਾਂ ਨੇ ਮਤਲਬ ਆਲੇ ਦੁਆਲੇ ਖੇਤ ਦੇ ਆਪਦੇ ਦਰਖਤ ਲਾਏ ਨੇ। ਇਹ ਬਹੁਤ ਵੱਡਾ ਉਪਰਾਲਾ ਜੀ। ਬਾਕੀ ਆਹ ਚਰੀ ਖੜ੍ਹੀ ਹੈ ਜੀ ਇਹਨਾਂ ਦੀ, ਜਿਹੜੇ ਡੰਗਰ ਪਸ਼ੂ ਨੂੰ ਪਾਉਂਦੇ ਨੇ, ਤੇ ਬਿਲਕੁਲ ਰੇਹ ਸਪਰੇਅ ਅੱਜ ਤੱਕ ਇਹਨੇ ਕੀਤਾ ਨਹੀਂ, ਬਿਲਕੁਲ ਦੇਸੀ ਰੇਹ ਦੇ ਨਾਲ ਇਹ ਪੈਦਾਵਾਰ ਕਰ ਰਿਹਾ ਹੈਗਾ। ਚਰੀ ਬਹੁਤ ਵਧੀਆ ਖੜ੍ਹੀ ਆ, ਪਸ਼ੂਆਂ ਨੂੰ ਵੀ ਇਹ ਮਤਲਬ ਬਿਨਾਂ ਰੇਹ ਸਪਰੇਅ ਤੋਂ ਪਾ ਰਿਹਾ। ਬਾਕੀ ਜੀਰੀ ਲੱਗੀ ਹੋਈ ਆ, ਬਾਕੀ ਕਣਕ ਬੀਜਦਾ ਸਾਰੀ ਇਹ ਮਤਲਬ ਬਿਨਾਂ ਰੇਹ ਸਪਰੇਅ ਤੋਂ ਯੂਜ਼ ਕਰ ਰਿਹਾ ਹੈਗਾ ਮੁੰਡਾ ਨੌਜਵਾਨ, ਅਗਾਂਹ ਵਧੂ ਕਿਸਾਨ ਆ ਭਰਾਵੋ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਜਿਹੜੇ ਹੋਰ ਸਾਡੇ ਨੌਜਵਾਨ ਵੀਰ ਨੇ ਇਹਨਾਂ ਤੋਂ ਸਿੱਖਿਆ ਲੈ ਕੇ ਅੱਗੇ ਹੋਰ ਵੀ ਇਹ ਗੱਲਾਂ ਕਨੀ ਧਿਆਨ ਰੱਖਣ, ਤਾਂ ਕਿ ਸਾਡੀ ਵੀਡੀਓ ਬਣਾਉਣ ਦਾ ਭਰਾਵੋ ਇਹੀ ਮਕਸਦ ਆ ਵੀ ਲੋਕਾਂ ਤੱਕ ਇਹ ਮੈਸੇਜ ਜਾਵੇ, ਬਾਹਰ ਤੱਕ ਜਾਵੇ, ਤਾਂ ਕਿ ਇਹਨਾਂ ਨੂੰ ਦੇਖ ਕੇ ਸਾਡੇ ਹੋਰ ਵੀ ਨੌਜਵਾਨ ਵੀਰ ਜਿਹੜੇ ਵੀਹ ਵੀਹ ਚਾਲੀ ਚਾਲੀ ਕਿੱਲਿਆਂ ਦੇ ਮਾਲਕ ਨੇ, ਅੱਜ ਉਹਨਾਂ ਨੇ ਕਿਤੇ ਬਿਲਕੁਲ ਨਹੀਂ ਸੋਚਿਆ ਭਰਾਵੋ ਵੀ ਆਪਾਂ ਵੀ ਦੋ ਵਿੱਘੇ ਜ਼ਮੀਨ ਇਸ ਬਾਗ, ਇਸ ਜੰਗਲ ਵਾਸਤੇ ਰੱਖ ਦਈਏ। ਪਰ ਇਹ ਜਿਗਰਾ ਹੁੰਦਾ ਭਰਾਵੋ, ਚਾਹੇ ਦੀ ਜਿਗਰਾ ਦਿਲ ਹੋਣਾ ਚਾਹੀਦਾ ਬੰਦੇ ਦਾ, ਚਾਹੇ ਦੀ ਗਰੀਬ ਹੀ ਆ ਭਰਾਵੋ, ਪਰ ਦਿਲ ਹੋਣਾ ਚਾਹੀਦਾ, ਉਹ ਲੋਕਾਂ ਵਜੋਂ ਪੂਰਾ ਅਮੀਰ ਹੁੰਦਾ ਹੈਗਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਬੂਟੇ ਲਾਓ ਇਸ ਨੌਜਵਾਨ ਦੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।